ਰਾਤ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋਂ ਉਸ ਬਿਮਾਰੀ ਨੇ ਖੋਹ ਲਿਆ, ਇੱਕ ਹੀਰਾ ਖੋਹ ਲਿਆ ਸਾਥੋਂ।
ਪਹਿਲੀ ਮੁਲਾਕਾਤ ਭੱਲਾ ਸਾਹਿਬ ਨਾਲ?
ਬਹੁਤ ਦੇਰ ਪਹਿਲਾਂ ਜੀ, ਕਿਉਂਕਿ ਅਹ, ਬਹੁਤ ਟਾਈਮ ਪਹਿਲਾਂ, ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ ਵਨ ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ ਵੀਹ ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ, ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ। ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਂ ਉਹਨਾਂ ਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਐ ਸਾਨੂੰ ਛੱਡ ਕੇ ਚਲੇ ਜਾਣਗੇ। ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ, ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਅਹ, ਕੋਈ ਅਹ, ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ?
ਬਿਲਕੁਲ, ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ। ਹਾਂਜੀ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ।
ਜੀ। ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਅ, ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਅ, ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ। ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਉਹ।
ਕਰਮਜੀਤ ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ ਰਿਹਾ?
ਬਹੁਤ ਮੈਂ ਬਸ ਇਹੀ ਹੈ ਜੀ ਕਿ ਅ, ਉਹੋ ਜਿਹੇ ਬੰਦੇ ਤੋਂ ਸਿੱਖਣ ਦਾ ਅ, ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੁਸੀਂ। ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਹੈ ਬਾਨਵੇਂ ਤਿਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ, ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀਗੇ।
ਤੁਸੀਂ ਦੇਖ ਰਹੇ ਹੋ Star News Punjabi.